ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ ਲੰਡਨ ਓਨਟਾਰੀਓ ਤੋਂ। ਕੀ ਹਾਲ ਚਾਲ ਆ? ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਫਰਾਈਡੇ ਇਵਨਿੰਗ ਇੰਜੋਏ ਕਰ ਰਹੇ ਹੋਵੋਗੇ। ਅ ਬਾਹਰ ਥੋੜੀ ਠੰਡ ਹੋ ਗਈ ਆ, ਮੈਂ ਓਨਟਾਰੀਓ ਵਿੱਚ ਰਹਿੰਦੀ ਹਾਂ, ਸੋ ਸਾਡੇ ਅਗਲੇ ਹਫਤੇ ਸਨੋ ਪੈਣੀ ਆ, ਪਰ ਜਿੱਥੇ ਸੰਦੀਪ ਜੀ ਰਹਿੰਦੇ ਆ ਉੱਥੇ ਆਲਰੇਡੀ ਸਨੋ ਪੈ ਰਹੀ ਆ। ਸੋ ਕੈਨੇਡਾ ਜਾਣਿਆ ਜਾਂਦਾ ਸਨੋ ਤੋਂ, ਹਨਾ? ਤੇ ਅੱਜ ਸਾਡਾ ਲਾਈਵ ਹੋਣ ਦਾ ਮੇਨ ਰੀਜ਼ਨ ਸੀਗਾ ਕਿ ਆਪਣੇ ਜਿਹੜੇ ਮੇਰੇ ਨਵੇਂ ਪਾਰਟਨਰਸ ਆ, ਬਿਜ਼ਨਸ ਪਾਰਟਨਰਸ ਜਾਂ ਮੇਰੇ ਐਕਸਪੀਰੀਅੰਸ ਪਾਰਟਨਰਸ ਹੈਗੇ ਆ ਬਿਜ਼ਨਸ ਦੇ ਵਿੱਚ, ਉਹਨਾਂ ਦੀ ਲਾਈਫ ਜਰਨੀ, ਉਹ ਕਿੱਦਾਂ ਇਹ ਬਿਜ਼ਨਸ ਨੂੰ ਰਨ ਕਰ ਰਹੇ ਆ ਘਰ ਤੋਂ ਔਰ ਕਿੱਦਾਂ ਅਰਨਿੰਗ ਹੋ ਰਹੀ ਆ, ਕਿੱਦਾਂ ਮੈਨੇਜ ਕਰ ਰਹੇ ਆ, ਉਹਦੇ ਬਾਰੇ ਦੱਸਣਾ ਤਾਂ ਕਿ ਤੁਸੀਂ ਵੀ ਇਹ ਸਾਡੇ ਨਾਲ ਰਿਲੇਟ ਕਰ ਪਾਓ ਔਰ ਇਸ ਸਟੈਪ ਨੂੰ ਲੈ ਪਾਵੋ ਈਜ਼ੀਲੀ। Online marketing business ਬਹੁਤ ਜ਼ਿਆਦਾ ਬੂਮ ਹੋ ਰਿਹਾ। ਤੁਸੀਂ ਅਕਸਰ ਦੇਖ ਰਹੇ ਹੋਵੋਗੇ ਆਪਣੀ ਸਕਰੀਨਸ ਦੇ ਉੱਤੇ ਵੀ ਕਿ ਇਹਦੀ ਐਡਵਰਟਾਈਜ਼ਮੈਂਟ ਬਹੁਤ ਹੁੰਦੀ ਆ। ਸੋ ਇੱਥੋਂ ਹੀ ਪਤਾ ਚੱਲਦਾ ਕਿ ਇਹ ਕੰਮ ਬਹੁਤ ਜ਼ਿਆਦਾ ਬੂਮਿੰਗ ਹੋ ਰਿਹਾ, ਬਹੁਤ ਜ਼ਿਆਦਾ ਚੱਲ ਰਿਹਾ ਆ। ਖਾਸ ਕਰਕੇ ਆਪਾਂ ਇਮੀਗ੍ਰੈਂਟਸ ਦੋ ਦੋ ਜੋਬਾਂ ਨੂੰ ਵੀ ਕਰਦੇ ਆ, ਹਨਾ, ਪਰ ਕਿਤੇ ਨਾ ਕਿਤੇ ਆਪਣੀ ਫੈਮਿਲੀ ਜਿਹੜੀ ਆ ਉਹ ਕੰਪਰੋਮਾਈਜ਼ ਕਰਦੀ ਆ, ਆਪਣੀ ਸਿਹਤ ਕੰਪਰੋਮਾਈਜ਼ ਕਰਦੀ ਆ। ਸੋ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇਸ ਡਿਸੀਜਨ ਲਿਆ ਸੀ ਅੱਜ ਤੋਂ ਦੋ ਸਾਲ ਪਹਿਲਾਂ ਕਿ ਮੈਂ ਦੋ ਜੌਬਸ ਨਹੀਂ ਕਰਨੀਆਂ, ਮੈਂ ਕੋਈ ਅਲਟਰਨੇਟ ਲੱਭਣਾ ਆ। ਮੈਂ ਦੇਖਦੀ ਹੁੰਦੀ ਸੀ ਅਕਸਰ ਤੇ ਮੈਨੂੰ ਇਹ ਆਨਲਾਈਨ ਬਿਜ਼ਨਸ ਮਿਲਿਆ। ਬਹੁਤ ਵਧੀਆ ਪਲੇਟਫਾਰਮ ਹੈਗਾ ਆ। ਬਹੁਤ ਸਾਰੇ ਮਦਰਸ, ਪੇਰੈਂਟਸ, ਗ੍ਰੈਂਡ ਪੇਰੈਂਟਸ ਇਸ ਬਿਜ਼ਨਸ ਨੂੰ ਕਰ ਰਹੇ ਆ ਔਰ ਡਿਫਰੈਂਟ ਡਿਫਰੈਂਟ ਪ੍ਰੋਫੈਸ਼ਨ ਤੋਂ, ਕੋਈ doctor, engineer, teacher, educators, nurses ਬਹੁਤ ਜ਼ਿਆਦਾ ਇਸ ਪ੍ਰੋਫੈਸ਼ਨ ਦੇ ਵਿੱਚ ਹੈਗੇ, ਕਿਉਂਕਿ ਲੌਂਗ ਆਵਰਸ ਕੰਮ ਕਰਨਾ ਔਖਾ ਹੈਗਾ ਤੇ ਉਹਦੇ ਨਾਲ ਨਾਲ ਇੱਕ ਅਲਟਰਨੇਟ ਲੱਭਣਾ ਜਿਹੜਾ ਕਿ ਡਿਜੀਟਲ ਮਾਰਕੀਟਿੰਗ ਬਿਜ਼ਨਸ ਹੈ, ਕਾਫੀ ਹੈਲਪ ਹੋ ਜਾਂਦੀ ਹੈ ਸਾਨੂੰ ਜਦੋਂ ਸਾਡੇ ਕੋਲ ਇੱਕ ਐਕਸਟਰਾ ਅਰਨਿੰਗ ਹੁੰਦੀ ਆ, ਆਪਣੇ ਘਰ ਨੂੰ ਕਿੱਦਾਂ ਮੈਨੇਜ ਕਰਨਾ ਆ, ਹਨਾ? ਇਨਕਮ ਐਕਸਟਰਾ ਸਟਰੀਮ ਬਣਾਉਣੀ ਕਿਹਨੂੰ ਚੰਗੀ ਨਹੀਂ ਲੱਗਦੀ? ਸੋ ਅੱਜ ਮੈਂ ਸਾਰੇ ਗੱਲਾਂ ਬਾਤਾਂ ਖੁਦ ਹੀ ਨਹੀਂ ਕਰਨੀਆਂ, ਮੈਂ ਆਪਣੇ ਪਾਰਟਨਰ ਨੂੰ welcome ਕਰਦੀ ਹਾਂ ਤੇ ਉਹਨਾਂ ਦੀ ਜਰਨੀ ਸ਼ੇਅਰ ਕਰਦੀ ਹਾਂ। Welcome Sandeep on my page. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੰਦੀਪ ਹੈ ਤੇ ਮੈਂ ਇਸ ਟਾਈਮ ਕੈਲਗਰੀ ਦੇ ਵਿੱਚ ਰਹਿ ਰਹੀ ਹਾਂ ਤੇ ਆਲਮੋਸਟ ਛੇ ਈਅਰ ਤੋਂ ਮੈਂ ਕੈਨੇਡਾ ਦੇ ਵਿੱਚ ਹਾਂ ਆਪਣੀ ਫੈਮਿਲੀ ਦੇ ਨਾਲ। ਮੇਰੀ ਫੈਮਿਲੀ ਦੇ ਵਿੱਚ ਹਸਬੈਂਡ ਤੇ ਮੇਰੀ ਸਾਢੇ ਚਾਰ ਸਾਲ ਦੀ ਡਾਟਰ ਹੈ ਤੇ ਮੈਂ ਇੱਕ ਜੌਬ ਕੁਇਟਰ ਹਾਂ। ਮੈਂ ਇਹ ਓਪਰਚੁਨਿਟੀ ਅੱਜ ਤੋਂ ਇੱਕ ਸਾਲ ਪਹਿਲਾਂ ਦੇਖੀ। ਉਸ ਤੋਂ ਪਹਿਲਾਂ ਤੁਹਾਡੇ ਸਾਰਿਆਂ ਵਾਂਗੂ ਸੋਸ਼ਲ ਮੀਡੀਆ ਤੇ ਕੁਝ ਲੱਭਦੀ ਸੀ, ਕਿਉਂਕਿ ਜਦੋਂ ਤੁਸੀਂ ਮਦਰ ਬਣ ਜਾਂਦੇ ਹੋ ਤਾਂ ਤੁਹਾਡੇ ਕੋਲੇ ਬਹੁਤ ਘੱਟ ਚਾਂਸਸ ਹੁੰਦੇ ਨੇ ਆਪਣੇ ਆਪ ਨੂੰ ਅਪਡੇਟ ਕਰਨਾ, ਆਪਣੇ ਪ੍ਰੋਫੈਸ਼ਨ ਨੂੰ।
ਹੂੰ ਹੂੰ
ਮੈਂ ਆਪਣੀ ਬੈਕਲਾਈਨ ਤੇ ਇੰਡੀਆ ਤੋਂ ਮੈਂ ਮੈਥ ਸਾਇੰਸ ਟੀਚਰ ਸੀਗੀ, ਬਟ ਮੇਰੇ ਲਈ ਪੋਸੀਬਲ ਨਹੀਂ ਸੀਗਾ ਵੀ ਮੈਂ ਸਾਰਾ ਕੁਝ ਇੱਥੇ ਆ ਕੇ ਆਪਣੇ ਆਪ ਨੂੰ ਅਪਗ੍ਰੇਡ ਕਰ ਸਕਾਂ, ਕਿਉਂਕਿ ਫੈਮਿਲੀ ਵੀ ਜ਼ਰੂਰੀ ਆ।
ਹੂੰ ਹੂੰ
ਸੋ ਉਹ ਵੀ ਮੇਰੀ ਰਿਸਪੌਂਸਿਬਿਲਟੀ ਹੈ, ਹਸਬੈਂਡ ਦੀ ਕੇਅਰ ਐਂਡ ਬੱਚੇ ਦੀ ਕੇਅਰ। ਸੋ ਮੈਂ ਉਹ ਚੀਜ਼ਾਂ ਨੂੰ ਇਗਨੋਰ ਨਹੀਂ ਕਰਨਾ ਚਾਹੁੰਦੀ ਸੀ। ਹਾਂਜੀ, ਮੈਂ ਵੀ ਤੁਹਾਡੇ ਵਾਂਗੂ ਜੌਬਸ ਕਰਦੀ ਸੀਗੀ, ਜਿਵੇਂ ਇੱਥੇ ਆਪਾਂ ਨੂੰ ਜਿਵੇਂ ਆਪਣੀ ਲਾਈਫ ਨੂੰ ਸੈੱਟ ਕਰਨ ਲਈ ਜੌਬਸ ਮਿਲਦੀਆਂ ਨੇ, ਉਵੇਂ ਮੈਂ ਵੀ ਕੀਤੀਆਂ। ਬਟ ਮੈਂ ਕਦੇ ਵੀ ਖੁਸ਼ ਨਹੀਂ ਸੀਗੀ, ਕਿਉਂਕਿ ਮੈਂ ਜੌਬ ਵਾਲਾ ਪਰਸਨ ਨਹੀਂ ਆ, ਚਾਹੇ ਉਹ ਕੋਈ ਵੀ ਹੋਵੇ, ਕਿਉਂਕਿ ਜੌਬ, ਜਦੋਂ ਤੁਸੀਂ ਜੌਬ ਕਰਦੇ ਹੋ ਤਾਂ ਤੁਹਾਨੂੰ ਕੰਪਰੋਮਾਈਜ਼ ਕਰਨਾ ਹੀ ਪੈਂਦਾ ਹੈਗਾ, ਚਾਹੇ ਤੁਸੀਂ ਕਿਸੇ ਵੀ ਲੈਵਲ ਤੇ ਕਰ ਰਹੇ ਹੋ ਕੰਮ। ਬਟ ਮੈਂ ਚਾਹੁੰਦੀ ਸੀ ਵੀ ਹੁਣ ਮੈਂ ਜੇ ਮਦਰਹੁੱਡ ਦੇ ਵਿੱਚ ਆਈ ਹਾਂ ਤਾਂ ਮੈਂ ਪਹਿਲਾਂ ਆਪਣੀਆਂ ਉਹ ਰਿਸਪੌਂਸਿਬਿਲਟੀਜ਼ ਪੂਰੀਆਂ ਕਰਾਂ।
ਹਾਂਜੀ।
Then ਸਾਰਾ ਕੁਝ ਲੱਭਦੇ ਹੋਏ ਮੈਨੂੰ ਇਹ ਓਪਰਚੁਨਿਟੀ ਮਿਲੀ ਐਂਡ ਜਦੋਂ ਮੈਂ ਇਹ ਬਿਜ਼ਨਸ ਪਲਾਨ ਦੇਖਿਆ, ਉਦੋਂ ਮੈਂ ਜੌਬ ਕਰ ਰਹੀ ਸੀ, ਪਾਰਟ ਟਾਈਮ ਜੌਬ ਕਰਦੀ ਸੀਗੀ ਐਂਡ ਮੇਰੀ ਡਾਟਰ ਡੇ ਕੇਅਰ ਜਾਂਦੀ ਸੀਗੀ।
ਹੂੰ
ਬਟ ਖੁਸ਼ ਨਹੀਂ ਸੀਗੀ ਮੈਂ ਉਹਨੂੰ ਡੇ ਕੇਅਰ ਭੇਜ ਕੇ, ਬਟ ਉਹੀ ਮਜਬੂਰੀਆਂ ਆ ਜਾਂਦੀਆਂ ਨੇ। Then ਜਦੋਂ ਮੈਨੂੰ ਓਪਰਚੁਨਿਟੀ ਮਿਲੀ, ਮੈਂ ਡੇਢ ਦੋ ਸਾਲਾਂ ਤੋਂ ਲੱਭ ਹੀ ਰਹੀ ਸੀ ਕੁਛ, ਜਦੋਂ ਮਿਲੀ ਮੈਂ ਸੋਚਿਆ ਹੁਣ ਟਾਈਮ ਵੇਸਟ ਨਹੀਂ ਕਰਨਾ। Then job ਦੇ ਨਾਲ ਹੀ ਮੈਂ ਇਹ ਟਰਾਈ ਕੀਤਾ।
I think ਤੁਸੀਂ ਫ੍ਰੀਜ਼ ਹੋ ਗਏ for some reason.
Sorry,
That's okay.
It's working?
ਹਾਂਜੀ, ਹੁਣ ਵਰਕ ਕਰ ਰਿਹਾ। ਥੋੜਾ ਜਿਹਾ ਫ੍ਰੀਜ਼ ਹੋਇਆ ਸੀਗਾ, ਪਰ ਹੁਣ ਕੰਮ ਕਰ ਰਿਹਾ ਹੈ। ਹਾਂਜੀ।
ਸੋ ਇਸ ਤਰ੍ਹਾਂ ਮੈਂ ਇਸ ਬਿਜ਼ਨਸ ਦੇ ਵਿੱਚ ਆਈ ਐਂਡ ਹੁਣ ਮੈਂ ਹੈਪੀਲੀ ਆਪਣੀ ਫੈਮਿਲੀ ਨਾਲ ਤੇ ਆਪਣੇ ਬਿਜ਼ਨਸ ਦੋਨਾਂ ਨੂੰ ਇੰਜੋਏ ਕਰ ਰਹੀ ਹਾਂ ਐਂਡ ਸਨੋ ਦੇ ਵਿੱਚ।
ਯਾ ਯਾ ਸਨੋ ਇੱਕ ਮੇਨ ਚੀਜ਼ ਹੁੰਦੀ ਹੈ ਕਿ ਆਪਾਂ ਘਰ ਤੋਂ ਕੰਮ ਕਰ ਲਈਏ, ਸਨੋ ਦੇ ਵਿੱਚ ਬਾਹਰ ਨਾ ਜਾ ਕੇ ਕੰਮ ਕਰਨਾ ਪਵੇ। ਸੰਦੀਪ, ਸਵੇਰ ਨੂੰ ਉੱਠ ਕੇ ਜਦੋਂ ਗੱਡੀਆਂ ਸਾਫ਼ ਕਰਨੀਆਂ ਹੁੰਦੀਆਂ ਨਾ, ਬਸ ਇੱਕ ਦੂਸਰੇ ਦੀਆਂ ਮਿੰਨਤਾਂ ਕੱਢੀ ਦੀਆਂ ਹੁੰਦੀਆਂ, ਤੁਸੀਂ ਪਹਿਲਾਂ ਚਲੇ ਜਾਓ, ਜਾ ਕੇ ਡਰਾਈਵਰ ਸਾਫ਼ ਕਰੂਗਾ ਜਿਹੜਾ, ਉਹ ਪਹਿਲਾਂ ਨਿਕਲ ਪਾਊਗਾ, ਹਨਾ?
ਹਾਂਜੀ ਹਾਂਜੀ
ਤਾਂ ਸੰਦੀਪ, ਆਪਣੇ ਹਰੇਕ ਦੀ ਅਲੱਗ-ਅਲੱਗ ਵਾਈ ਆ, ਹਨਾ? ਪਰ ਜੇ ਆਪਾਂ ਆਪਣੀ ਵਾਈ ਨੂੰ ਸੁਣਿਆ ਤਾਂ ਹੀ ਆਪਾਂ ਐਕਸ਼ਨ ਲਿਆ। ਤੇ ਜਿੱਦਾਂ ਕਿ ਤੁਸੀਂ ਕਿਹਾ ਕਿ ਤੁਸੀਂ ਮਮ ਰਿਸਪੌਂਸਿਬਿਲਿਟੀ, ਆਪਣੇ ਹਸਬੈਂਡ ਨਾਲ ਮਤਲਬ ਟਾਈਮ ਪੂਰਾ ਸਪੈਂਡ ਕਰਨਾ, ਉਹ ਸਾਰੀਆਂ ਚੀਜ਼ਾਂ ਪੋਸੀਬਲ ਹੈਗੀਆਂ ਆਨਲਾਈਨ ਬਿਜ਼ਨਸ ਦੇ ਵਿੱਚ।
ਹਾਂਜੀ
ਪਲੱਸ ਤੁਸੀਂ ਆਪਣੇ ਆਪ ਦੀ ਟੇਕ ਕੇਅਰ ਕਰ ਸਕਦੇ ਆ, ਆਪਣਾ ਮੀ ਟਾਈਮ, ਹਨਾ? ਤੇ ਬਹੁਤ ਸਾਰੇ ਜਿਹੜੇ ਆਪਣੀ ਆਡੀਅੰਸ ਆ, ਉਹ ਦੇਖਦੀ ਆ ਕਿ ਫੀਮੇਲ ਫੇਸਿਸ ਬਹੁਤ ਜ਼ਿਆਦਾ ਆ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ ਕਿ ਇਕੱਲੇ ਫੀਮੇਲਸ ਹੀ ਕੰਮ ਕਰਦੇ ਜਾਂ ਆਪਣੇ ਪੂਰਾ ਕੋਈ ਵੀ ਕੰਮ ਕਰ ਸਕਦਾ ਆ?
ਨਹੀਂ, ਅ, ਜੇ ਦੇਖਿਆ ਜਾਵੇ ਆਲ ਓਵਰ ਤਾਂ ਫੀਮੇਲਸ ਵੀ ਬਹੁਤ ਕਰਦੀਆਂ ਨੇ ਐਂਡ ਮੇਲ we person ਬਹੁਤ ਜ਼ਿਆਦੇ ਨੇ, ਬਟ ਆਪਣੇ ਲੋਕਾਂ ਦੇ ਵਿੱਚ ਥੋੜਾ ਮੈਂ ਦੇਖਿਆ ਗਾ ਵੀ ਵਿਮਨ ਜ਼ਿਆਦਾ ਨੇ, ਹਨਾ, ਕਿਉਂਕਿ ਅ, ਆਪਣੇ ਥੋੜਾ ਲੱਗਦਾ ਹੈ ਵੀ ਇੰਡੀਅਨ ਨੂੰ ਲਗਾ ਲਓ, ਇੰਡੀਅਨ ਤਾਂ ਕਹਿ ਨਹੀਂ ਸਕਦੇ, ਇੰਡੀਅਨ ਤਾਂ ਆਲਮੋਸਟ ਬਹੁਤ ਜਣੇ ਕਰ ਹੀ ਰਹੇ ਹੈ।
ਹਾਂਜੀ। ਇਮੀਗ੍ਰੈਂਟਸ ਕਹਿ ਲਓ। ਹਾਂਜੀ।
ਹਾਂਜੀ, ਥੋੜੇ ਪੰਜਾਬੀ ਲਗਾ ਲਓ, ਪੰਜਾਬੀ ਲੋਕਾਂ ਦੇ ਵਿੱਚ ਮੈਂ ਦੇਖਿਆ ਥੋੜੀਆਂ ਵਿਮਨ ਕਰ ਰਹੀਆਂ ਨੇ, ਬਟ ਇਹ ਬਿਜ਼ਨਸ ਸਾਰਿਆਂ ਦੇ ਲਈ ਹੈ।
ਹਾਂਜੀ।
ਐਂਡ ਜੇ ਆਪਾਂ ਆਪਣੇ ਆਲ ਓਵਰ ਦੇਖੀਏ, ਹਨਾ, ਜਿੰਨੀਆਂ ਕੰਟਰੀਜ਼ ਦੇ ਵਿੱਚ ਸਾਰਿਆਂ ਨੂੰ ਮਿਲਾ ਕੇ ਦੇਖੀਏ ਤਾਂ ਆਲਮੋਸਟ ਸੱਤਰ ਪਰਸੈਂਟ ਜੈਂਟਸ ਵੀ ਕੰਮ ਕਰ ਰਹੇ ਹੈ ਐਂਡ ਬਹੁਤ ਵਧੀਆ ਸਪੀਡ ਦੇ ਨਾਲ ਐਂਡ ਬਹੁਤ ਵਧੀਆ ਕਹਿ ਦਈਏ ਟੈਕਨੀਕ ਨਾਲ ਕੰਮ ਕਰ ਰਹੇ ਹੈ, ਕਿਉਂਕਿ ਸਾਰੇ ਬਿਜ਼ਨਸ ਸੇਮ ਹੀ ਹੁੰਦੇ ਆ। ਮੈਨੂੰ ਨਹੀਂ ਲੱਗਦਾ ਕੋਈ ਬਿਜ਼ਨਸ ਡਿਫਰੈਂਟ ਹੈ, ਚਾਹੇ ਤੁਸੀਂ ਰੈਸਟੋਰੈਂਟ ਰਨ ਕਰਦੇ ਹੋ, ਚਾਹੇ ਤੁਸੀਂ ਟਰੱਕਿੰਗ ਦਾ ਕਰਦੇ ਹੋ ਐਂਡ ਚਾਹੇ ਤੁਸੀਂ ਕੋਈ ਹੋਰ ਫਰੈਂਚਾਈਜ਼ ਸਟਾਈਲ ਬਿਜ਼ਨਸ ਕਰਦੇ ਹੋ, then ਇਹਦੇ ਵਿੱਚ ਮੈਟਰ ਨਹੀਂ ਕਰਦਾ ਤੁਸੀਂ ਮੇਲ ਹੋ ਜਾਂ ਫੀਮੇਲ ਪਰਸਨ ਹੋ। ਸੋ ਬਿਜ਼ਨਸ ਬਿਜ਼ਨਸ ਹੈ, ਸਭ ਦੇ ਲਈ ਇਕੁਅਲ ਓਪਰਚੁਨਿਟੀ ਨੇ।
ਬਿਜ਼ਨਸ ਬਿਜ਼ਨਸ ਹੈ।
ਐਂਡ ਆਪਾਂ ਜਿਵੇਂ ਸਕੂਲ ਦੇ ਵਿੱਚ ਸਾਰਾ ਸਾਰਿਆਂ ਲਈ ਸੇਮ ਸਿਲੇਬਸ ਹੁੰਦਾ ਹੈਗਾ, ਸੋ ਕਿਸੇ ਲਈ ਡਿਫਰੈਂਟ ਨਹੀਂ ਹੁੰਦਾ ਹੈਗਾ ਵੀ ਹਾਂਜੀ ਤੁਸੀਂ ਮੇਲ ਪਰਸਨ ਹੋ, then ਤੁਸੀਂ ਪੰਜਾਬੀ ਇੰਗਲਿਸ਼ ਪੜ੍ਹੋਗੇ ਐਂਡ ਤੁਸੀਂ ਫੀਮੇਲ ਹੋ, ਤੁਸੀਂ ਤਾਂ ਘਰੇ ਰਹਿਣਾ, ਤੁਸੀਂ ਜਸਟ ਕੁਕਿੰਗ ਵਗੈਰਾ ਦਾ ਕਰੋਗੇ, ਐਦਾਂ ਦਾ ਕੁਝ ਨਹੀਂ ਆ।
ਹੂੰ ਹੂੰ
ਸੋ ਜਿਵੇਂ ਦਾ ਸਟੱਡੀ ਦੇ ਵਿੱਚ ਸੇਮ ਸਿਲੇਬਸ ਹੈ, ਇਸੇ ਤਰ੍ਹਾਂ ਬਿਜ਼ਨਸ ਦੀ ਓਪਰਚੁਨਿਟੀ ਵੀ ਸਾਰਿਆਂ ਦੇ ਲਈ ਹੈ ਐਂਡ ਸਾਰੇ ਇਕੁਅਲੀ ਕਰ ਸਕਦੇ ਹੈ।
ਹੂੰ ਹੂੰ
ਐਂਡ ਵਨ ਥਿੰਗ ਮੋਰ, ਜੇ ਹਸਬੈਂਡ ਵਾਈਫ ਦੋਨੋਂ ਕਰਦੇ ਹੈ ਤਾਂ ਇਸ ਤੋਂ ਬੈਸਟ ਕੁਝ ਵੀ ਨਹੀਂ ਹੈ।
ਹੂੰ ਹੂੰ
ਸੋ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਕਿਉਂਕਿ ਇੱਕ ਦੂਜੇ ਦੀ ਸਪੋਰਟ ਦੀ ਤੁਹਾਡੇ ਬਿਜ਼ਨਸ ਦੀ ਜਿਹੜੀ ਸਪੀਡ ਹੈ ਉਹ I think ten Times ਤੋਂ ਵੀ ਜ਼ਿਆਦਾ ਕਹਿ ਸਕਦੇ ਆਪਾਂ, ਨੱਬੇ ਟਾਈਮਸ ਜ਼ਿਆਦਾ ਹੋ ਸਕਦੀ ਹੈ।
ਯਾ
ਸੋ ਕਿਉਂਕਿ ਸੋ ਇਹਦੇ ਵਿੱਚ ਕੋਈ ਨਹੀਂ ਹੈ, ਕਿਉਂਕਿ ਅਠਾਰਾਂ ਪਲੱਸ ਕੋਈ ਵੀ ਕਰ ਸਕਦਾ ਹੈ, ਬੱਚੇ ਵੀ ਕਰ ਰਹੇ ਹੈ ਅੱਜ ਕੱਲ੍ਹ ਐਂਡ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਰਨ ਕਰ ਰਹੇ ਹੈਗੇ।
ਹਾਂਜੀ। ਹਾਂਜੀ। ਕਿਉਂਕਿ ਸੰਦੀਪ, ਇੰਟਰਨੈਟ ਆਪਾਂ ਨੂੰ, ਆਪਾਂ ਕਹਿ ਲਓ ਐਕਸਪਲੋਰ ਲੇਟ ਕੀਤਾ ਇਹਨਾਂ ਚੀਜ਼ਾਂ ਨੂੰ। ਇੰਟਰਨੈਟ ਤੋਂ ਤਾਂ ਪਿਛਲੇ ਕਹਿ ਲਓ ਤੀਹ ਪੈਂਤੀ ਸਾਲਾਂ ਤੋਂ ਇਵਨ ਮੋਰ ਬੂਮ ਹੋ ਹੀ ਰਿਹਾ ਆ। ਆਪਾਂ ਦੇਖੋ ਕਿ ਕੋਈ ਵੀ ਐਪਲੀਕੇਸ਼ਨ ਭਰਨੀ ਹੋਵੇ, ਉਹ ਇੰਟਰਨੈਟ ਤੇ ਅਵੇਲੇਬਲ ਹੁੰਦੀ ਆ।
ਹਾਂਜੀ।
ਅੱਜ ਕੱਲ੍ਹ ਤਾਂ ਰੈਜ਼ੂਮੇ, ਤੁਸੀਂ ਕਿਹੜੀ ਚੀਜ਼ ਆ, ਜੌਬ ਸਰਚ ਆ, ਸਾਰਾ ਕੁਝ ਇੰਟਰਨੈਟ ਤੇ ਅਵੇਲੇਬਲ ਆ ਤੇ ਬਿਜ਼ਨੈਸਸ ਵੀ ਅਵੇਲੇਬਲ ਹੈਗੇ ਆ। ਤੁਸੀਂ ਕਿੱਦਾਂ ਦੇ ਬਿਜ਼ਨਸ ਭਾਲ ਰਹੇ ਹੋ, ਉਹ ਸਰਚ ਕਰਨਾ ਤੁਹਾਡਾ ਇੰਟਰਸਟ ਤੇ ਹੈਗਾ ਆ, ਪਰ ਆਨਲਾਈਨ ਅੱਜ ਦਾ ਡਿਮਾਂਡ ਹੈਗੀ ਆ। ਹਰ ਇੱਕ ਚੀਜ਼ ਬੰਦਾ ਕਹਿੰਦਾ ਕਿ ਮੈਂ ਆਨਲਾਈਨ ਪਹਿਲਾਂ ਦੇਖ ਲਵਾਂ, ਹਨਾ, ਤੇ why not ਆਪਾਂ ਬਿਜ਼ਨਸ ਵੀ ਆਨਲਾਈਨ ਕਰੀਏ। ਔਰ ਇਹਦੇ ਵਿੱਚ ਕੋਈ ਜ਼ਿਆਦਾ ਤੁਹਾਨੂੰ ਕੋਸਟ ਨਹੀਂ ਪੈਂਦੀ ਜਿਹੜੀ ਇਨੀਸ਼ੀਅਲ ਕੋਸਟ ਹੈਗੀ ਆ। ਬਾਕੀ ਟ੍ਰੈਡੀਸ਼ਨਲ ਬਿਜ਼ਨੈਸਸ ਵੀ ਆਪਣੇ ਜਿੱਦਾਂ ਆਪਾਂ ਇਮੀਗ੍ਰੈਂਟਸ ਬਹੁਤ ਕਰਦੇ ਹੈਗੇ ਆ, ਉਹਨਾਂ ਦੇ ਵਿੱਚ ਉਹ ਕੋਸਟ ਨੂੰ ਹੀ ਆਪਾਂ ਦੇਖ ਕੇ ਇੱਕ ਵਾਰ ਪਿੱਛੇ ਹਟ ਜਾਂਦੇ ਆ ਕਿ ਇਹ ਮੇਰੇ ਵੱਸ ਦਾ ਨਹੀਂਗਾ।
ਹਾਂਜੀ।
ਉਸ ਕੰਪੇਅਰ ਦੇ ਵਿੱਚ ਤਾਂ ਇਹ ਬਿਜ਼ਨਸ ਕਹਿ ਲਓ ਹੰਡਰਡ ਟਾਈਮਸ ਬੈਟਰ ਆ। ਤੁਸੀਂ ਆਣ ਕੇ ਸਾਡਾ ਪਲਾਨ ਦੇਖ ਸਕਦੇ ਆ, ਜਿਹੜਾ ਕਿ ਇੱਕ ਸੌ ਉਣਤਾਲੀ ਜੋ ਤੁਸੀਂ ਰਜਿਸਟ੍ਰੇਸ਼ਨ ਫੀ ਪੇ ਕਰ ਦਿੰਦੇ ਆ ਤੇ ਤੁਹਾਨੂੰ ਸਾਰਾ ਕੁਝ ਦਿਖਾਇਆ ਜਾਂਦਾ, ਅ, ਕੀ ਮਾਡਲ ਹੈ, ਕਿਹਨਾਂ ਕੰਪਨੀਆਂ ਲਈ ਅਸੀਂ ਕੰਮ ਕਰਦੇ ਹਾਂ, ਕੀ ਪ੍ਰੋਡਕਟਸ ਹੈ, ਐਵਰੀਥਿੰਗ ਅਸੀਂ ਐਕਸਪਲੇਨ ਕਰਦੇ ਹਾਂ before you start the business। ਤੇ ਅ, ਸਾਡੀ ਆਡੀਅੰਸ ਨੂੰ ਤੁਸੀਂ ਦੱਸੋ ਕਿ ਜਦੋਂ ਤੁਸੀਂ ਟ੍ਰੇਨਿੰਗ ਦੇਖੀ ਤੇ ਜ- ਜਦੋਂ ਤੁਸੀਂ ਐਂਟਰ ਹੋਏ, ਤੁਹਾਨੂੰ ਕੀ ਫੀਲ ਹੋਇਆ, ਕਿੱਦਾਂ ਦਾ ਲੱਗਿਆ?
ਸੋ ਮੈਂ ਅ, ਬਹੁਤ ਟਾਈਮ ਤੋਂ ਆਲਮੋਸਟ ਕੁਛ ਨਾ ਕੁਛ ਦੇਖ ਹੀ ਰਹੀ ਸੀ, ਯਾਨੀ ਕਿ ਆਪਾਂ ਆਨਲਾਈਨ ਆਪਾਂ ਫੋਨ ਯੂਜ਼ ਕਰਦੇ ਹੀ ਹਾਂ। ਸੋ ਫੋਨ ਤੇ ਐਡਸ ਆਉਂਦੀਆਂ ਨੇ ਐਂਡ ਆਪਾਂ ਦੇਖਦੇ ਹਾਂ ਆਪਣੇ ਪੰਜਾਬੀ ਇੰਡੀਅਨ ਕਿੰਨੇ ਜਣੇ ਕੰਮ ਕਰ ਰਹੇ ਆ, ਹਨਾ, work from home, work from home, but some time ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਵਰਕ ਫਰੋਮ ਹੋਮ ਕਿਹੜਾ ਹੈ, ਕਿਉਂਕਿ
ਹਾਂਜੀ ਹਾਂਜੀ ਕਿਹੜਾ ਹੈ।